ਮਾਨ ਜੀ ਨੇ ਆਪਣੇ ਆਪ ਹੁਣੀ ਹੋਏ ਜਿਹੜਾ ਸਾਡਾ ਅਸੈਂਬਲੀ ਸੈਸ਼ਨ ਹੈ, ਉਸ 'ਚ ਆਪ ਮੰਨਿਆ ਕਿ ਉਹਨਾਂ ਕੋਲ ਪੰਜਾਬ ਦੇ ਵਿਰੋਧੀਆਂ ਦੇ, ਉਹਨਾਂ ਦੇ ਸਿਆਸੀ ਵਿਰੋਧੀਆਂ, ਚਾਹੇ ਕਾਂਗਰਸ ਹੈ ਚਾਹੇ ਹੋਰ ਪੋਲੀਟੀਕਲ ਪਾਰਟੀ ਹੈ, ਉਹਨਾਂ ਦੀ ਇੰਟੈਲੀਜੈਂਸ ਆਉਂਦੀ ਹੈ। ਬਾਜਵਾ ਸਾਹਿਬ ਨੂੰ, ਲੀਡਰ ਆਫ ਆਪੋਜੀਸ਼ਨ ਕਾਂਗਰਸ ਦੇ ਨੇ, ਐਡਰੈਸ ਕਰਦੇ ਉਹਨਾਂ ਕਿਹਾ ਕਿ ਮੇਰੇ ਕੋਲ ਸਾਰੀ ਇੰਟੈਲੀਜੈਂਸ ਇਨਪੁਟ ਆਉਂਦੀ ਹੈ। ਫਿਰ Delhi ਅੰਦਰ ਜਿਹੜੀ ਮੀਟਿੰਗ ਹੋਈ ਕਾਂਗਰਸ ਦੀ, ਜਿਸ 'ਚ ਬਘੇਲ ਸਾਹਿਬ ਪ੍ਰਭਾਰੀ, ਉਹਨਾਂ ਨੇ ਮੀਟਿੰਗ ਲਈ, ਉਸ ਮੀਟਿੰਗ ਦੀ ਵਿਸਤਾਰ ਦੇ ਨਾਲ ਉਹਨਾਂ ਨੇ ਡਿਟੇਲ ਦੱਸੀ ਕਿ ਮੀਟਿੰਗ ਦੇ ਅੰਦਰ ਕੀ ਕੀ ਹੋਇਆ। ਹੁਣ ਇਹ ਬੜੀ ਹੈਰਾਨੀ ਦੀ ਗੱਲ ਹੈ ਔਰ ਹੈਰਾਨੀ ਦੀ ਗੱਲ ਉਸ ਤੋਂ ਵੱਡੀ ਹੈ ਕਿ ਵੀ ਮਾਨ ਸਾਹਿਬ ਇਸ ਗੱਲ ਨੂੰ ਪੰਜਾਬ ਦੀ ਅਸੈਂਬਲੀ ਅੰਦਰ ਓਪਨਲੀ ਕਲੇਮ ਕਰਦੇ ਨੇ ਔਰ ਇਸੇ ਆਧਾਰ ਤੇ ਸਾਡੇ ਪੰਜਾਬ ਬੀਜੇਪੀ ਦੇ ਅਧਿਅਕਸ਼ ਸ਼੍ਰੀ ਸੁਨੀਲ ਜਾਖੜ ਜੀ ਨੇ ਗਵਰਨਰ ਪੰਜਾਬ ਨੂੰ ਪੱਤਰ ਲਿਖਿਆ ਹੈ ਕਿ ਇਹ ਇੰਟੈਲੀਜੈਂਸ ਗੇਟ ਹੈ, ਇਹਦੀ ਇੱਕ ਪ੍ਰੋਪਰ ਇਨਕੁਆਇਰੀ ਹੋਣੀ ਚਾਹੀਦੀ ਹੈ। ਇਨਕੁਆਇਰੀ ਕਿਉਂ ਹੋਣੀ ਚਾਹੀਦੀ ਹੈ? ਇਨਕੁਆਇਰੀ ਇਸ ਲਈ ਹੋਣੀ ਚਾਹੀਦੀ ਹੈ ਕਿ ਮੁੱਖ ਮੰਤਰੀ ਮਾਨ ਸਾਹਿਬ ਨੇ ਸਹੁੰ ਚੱਕੀ ਸੀ ਕਿ ਮੈਂ ਇਸ ਪਦ ਦੀ ਗਰਿਮਾ ਮੇਨਟੇਨ ਰੱਖਾਂਗਾ, ਮੇਰੇ ਕੋਲ ਇਸ ਪਦ ਕਰਕੇ ਜਿਹੜੀ ਸੂਚਨਾਵਾਂ ਆਉਣਗੀਆਂ, ਮੈਂ ਉਹਦਾ ਦੁਰਉਪਯੋਗ ਨਹੀਂ ਕਰਾਂਗਾ, ਉਹਦਾ ਸਿਆਸੀ ਲਾਹਾ ਨਹੀਂ ਲਵਾਂਗਾ, ਉਹ ਮੈਂ ਕੁਝ ਵੀ ਗਲਤ ਉਪਯੋਗ ਨਹੀਂ ਕਰਾਂਗਾ। ਉਸ ਕਸਮ ਨੂੰ ਤੋੜਿਆ। ਦੂਸਰਾ, ਉਹਨਾਂ ਨੇ ਇਹ ਆਪ ਐਡਮਿਟ ਕਰ ਲਿਆ ਕਿ ਮੈਂ ਪੰਜਾਬ ਪੁਲਿਸ ਦੀ ਵਰਤੋਂ ਆਪਣੇ ਸਿਆਸੀ ਵਿਰੋਧੀਆਂ ਦੀ ਸਪਾਈਂਗ, ਜਾਸੂਸੀ ਲਈ ਕਰ ਰਿਹਾ। ਤੋ ਇਹਨਾਂ ਗੱਲਾਂ ਕਰਕੇ ਜਿਹੜਾ ਹੈਗਾ ਸਾਡੇ ਜਾਖੜ ਸਾਹਿਬ, ਪੰਜਾਬ ਦੇ ਪ੍ਰਧਾਨ, ਉਹਨਾਂ ਨੇ ਗਵਰਨਰ ਸਾਹਿਬ ਤੋਂ ਮੰਗ ਕੀਤੀ ਹੈ ਕਿ ਪੰਜਾਬ ਦੀ ਮੁੱਖ ਮੰਤਰੀ ਦੀ ਇਨਕੁਆਇਰੀ ਜਿਹੜੀ ਹੈਗੀ ਹੈ, ਉਹ ਕਿਸ ਤੋਂ ਕਰਾਈ ਜਾਏ, ਪੰਜਾਬ ਤੋਂ ਬਾਹਰ ਕਰਾਈ ਜਾਏ, ਕਿਉਂਕਿ ਪੰਜਾਬ ਪੁਲਿਸ ਆਪਣੇ ਹੀ ਮੁੱਖ ਮੰਤਰੀ ਦੀ ਇਨਕੁਆਇਰੀ ਨਹੀਂ ਕਰ ਸਕਦੀ।